ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜਾ ਮਾਣ ਹੈ ਕਿ ਸਾਡਾ ਫੈਮਿਲੀ ਦਾ ਤਾਲੁਕ ਔਰ ਸਾਢੇ ਪੰਜ ਸੌ ਸਾਲ ਪੁਰਾਣਾ ਬਾਬਾ ਨਾਨਕ ਦੇ ਨਾਲ ਹੈ ਔਰ ਹਾਲੀ ਵੀ ਉਹ ਲੈਗੇਸੀ ਅਸੀਂ ਕਾਇਮ ਰੱਖੀ ਹੋਈ ਹੈ। ਤੁਹਾਨੂੰ ਜੈਸੇ ਕਿ ਇਤਿਹਾਸ ਵਿੱਚ ਪਤਾ ਹੈ ਕਿ ਸਿੱਖੀ ਦਾ ਮਜ਼ਹਬ ਰਾਏ ਭੋਈ ਦੀ ਤਲਵੰਡੀ ਤੋਂ ਸ਼ੁਰੂ ਹੋਇਆ ਸੀ। ਉਸ ਰਾਏ ਭੋਈ ਦੀ ਤਲਵੰਡੀ ਨੂੰ ਤੋਂ ਜਿਹਨੂੰ ਅੱਜ ਨਨਕਾਣਾ ਸਾਹਿਬ ਜਾਣਿਆ ਜਾਂਦਾ ਹੈ। ਔਰ ਸਾਡੇ ਜਿਹੜੇ ਵੱਡੇ ਸੀ, ਉਹ ਬਾਬਾ ਗੁਰੂ ਨਾਨਕ ਸਾਹਿਬ ਨਾਲ ਉਹਨਾਂ ਦੇ ਬਚਪਨ ਤੋਂ ਹੀ ਉਹਨਾਂ ਨਾਲ ਪਿਆਰ ਕਰਦੇ ਸੀ ਔਰ ਜਿਹੜੀ ਉਹਨਾਂ ਦੇ ਵਿੱਚ ਸਪਿਰਚੁਅਲ ਪਾਵਰ ਸੀ, ਉਹ ਸਭ ਤੋਂ ਪਹਿਲੇ ਸਾਡੇ ਵੱਡਿਆਂ ਨੇ ਇੱਕ ਜਾਣਿਆ ਸੀ। ਬੀਬੀ ਨਾਨਕੀ ਇੱਕ ਜਾਣਦੇ ਸੀ ਔਰ ਇੱਕ ਉਹ ਖੁਦ ਰਾਏ ਬੁਲਾਰ ਸਾਹਿਬ ਜਾਣਦੇ ਸੀ। ਔਰ ਕਦੀ ਵੀ ਰਾਏ ਬੁਲਾਰ ਸਾਹਿਬ ਨੇ ਹਮੇਸ਼ਾ ਉਹਨਾਂ ਵਾਸਤੇ ਪਿਆਰ ਕੀਤਾ, ਕਿਉਂਕਿ ਮਹਿਤਾ ਕਾਲੂ ਜੀ ਹਮੇਸ਼ਾ ਉਹਨਾਂ ਨੂੰ ਡਾਂਟਦੇ ਸੀ, ਮਾਰਦੇ ਸੀ, ਮਗਰ ਸਾਡੇ ਵੱਡੇ ਇਸ ਚੀਜ਼ ਨੂੰ ਬੜਾ ਬੁਰਾ ਮਨਾਉਂਦੇ ਸੀ। ਉਹ ਕਹਿੰਦੇ ਸੀ ਕਿ ਬਾਬਾ ਜੀ ਨੂੰ ਕਦੀ ਕੁਛ ਨਹੀਂ ਕਹਿਣਾ। ਅੱਜ ਜਿਹੜਾ ਕਨਸੈਪਟ ਲੰਗਰ ਦਾ ਚੱਲ ਰਿਹਾ ਹੈ, ਉਸੇ ਜ਼ਮਾਨੇ ਦਾ ਲੰਗਰ ਚੱਲ ਰਿਹਾ ਹੈ ਜਿਹੜਾ ਬਾਬਾ ਜੀ ਨੂੰ ਵੀਹ ਰੁਪਏ ਦਿੱਤੇ ਗਏ ਸੀ ਔਰ ਉਸ ਵੀਹ ਰੁਪਏ ਤੋਂ ਉਹ ਲੰਗਰ ਚੱਲ ਰਿਹਾ ਹੈ। ਔਰ ਜਦੋਂ ਉਹ ਬਾਬਾ ਜੀ ਸਭ ਗਰੀਬਾਂ 'ਚ ਵੰਡ ਕੇ ਆਏ ਤੇ ਆ ਕੇ ਗੁਰਦੁਆਰਾ ਤੰਬੂ ਸਾਹਿਬ, ਜਿਹੜਾ ਸਾਡਾ ਨਨਕਾਣਾ ਸਾਹਿਬ ਦੇ ਵਿੱਚ ਹੈ, ਉੱਥੇ ਆ ਕੇ ਇੱਕ ਦਰਖਤ ਦੇ ਥੱਲੇ ਲੁਕ ਗਏ। ਉਹ ਦਰਖਤ ਵੀ ਅੱਜ ਉੱਥੇ ਹੀ ਕਾਇਮ ਹੈ ਔਰ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ ਹੁੰਦਾ। ਔਰ ਭਾਈ ਮਰਦਾਨਾ ਨੇ ਦੱਸਿਆ ਕਿ ਅ, ਗੁਰੂ ਸਾਹਿਬ ਉੱਥੇ ਛੁਪੇ ਹੋਏ ਨੇ ਤੇ ਫਿਰ ਜਦੋਂ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਮਹਿਤਾ ਕਾਲੂ ਜੀ ਨੇ ਕੁਝ ਚਪੇੜਾਂ ਮਾਰੀਆਂ ਤੇ ਫਿਰ ਸਾਡੇ ਵੱਡਿਆਂ ਨੂੰ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਅ, ਕਾਲੂ ਜੀ ਨੂੰ ਕਿਹਾ ਕਿ ਨਹੀਂ, ਤੂੰ ਇਸ ਬੱਚੇ ਨੂੰ ਕੁਛ ਨਹੀਂ ਕਹਿਣਾ, ਬੱਚਾ ਮੇਰਾ ਆਪਣਾ ਹੈ। ਔਰ ਉਹ ਵੀਹ ਰੁਪਏ ਸਾਡੇ ਵੱਡਿਆਂ ਨੇ ਉਹਨਾਂ ਨੂੰ, ਮਹਿਤਾ ਕਾਲੂ ਜੀ ਨੇ ਮੋੜ- ਮੋੜੇ ਉਸ ਟਾਈਮ ਔਰ ਉਹਨਾਂ ਨੇ ਕਿਹਾ ਕਿ ਇਹ ਬੱਚਾ ਮੇਰਾ ਬੱਚਾ, ਇਹਨੂੰ ਕੁਛ ਨਹੀਂ ਕਹਿਣਾ। ਔਰ ਉਹ ਦੇਖੋ ਕਿ ਲੰਗਰ ਦਾ ਕਨਸੈਪਟ ਉਸ ਵੀਹ ਰੁਪਏ ਤੋਂ ਚੱਲ ਰਿਹਾ ਔਰ ਉਹ ਖਤਮ ਹੀ ਨਹੀਂ ਹੋ ਰਿਹਾ। ਜਦੋਂ ਤਾਈਂ ਮੇਰਾ ਖਿਆਲ ਇਨਸਾਨੀਅਤ ਰਹੇਗੀ ਔਰ ਲੰਗਰ ਚੱਲਦਾ ਰਹੇਗਾ। ਇਸੇ ਤਰ੍ਹਾਂ ਹੀ ਸਾਡੇ ਵੱਡੇ ਹਮੇਸ਼ਾ ਗੁਰੂ ਸਾਹਿਬ ਦੇ ਨਾਲ ਪਿਆਰ ਕਰਦੇ। ਤੁਹਾਡੇ ਸਾਹਮਣੇ ਸੱਪ ਨੇ ਜਦੋਂ ਛਾਂ ਕੀਤੀ ਸੀ, ਜਦੋਂ ਲੋਕਾਂ ਨੇ ਕਿਹਾ ਕਿ ਉਹਨਾਂ ਨੇ ਤਾਂ ਪੂਰੀ ਫਸਲਾਂ ਹੀ ਉਜਾੜ ਦਿੱਤੀਆਂ ਨੇ, ਜਦੋਂ ਵੇਖਣ ਗਿਆ ਤੇ ਉਹ ਤੇ ਹਰਾ ਭਰਾ। ਤੇ ਮੈਂ ਤੁਹਾਨੂੰ ਆਪ ਜੀ ਨੂੰ ਸਭ ਨੂੰ ਕਹਾਂਗਾ ਕਿ ਜ਼ਰੂਰ ਤੁਸੀਂ ਆਪਣੀ ਯੰਗ ਜਨਰੇਸ਼ਨ ਨੂੰ ਜ਼ਰੂਰ ਪਾਕਿਸਤਾਨ ਲੈ ਕੇ ਆਓ। ਤੁਹਾਡਾ ਜਿਹੜਾ ਇਤਿਹਾਸ ਹੈ, ਉਹ ਸਾਡੇ ਕੋਲ ਪਾਕਿਸਤਾਨ ਦੇ ਵਿੱਚ ਹੈ। ਤੁਸੀਂ ਆਪਣੇ ਯੰਗ ਬੱਚਿਆਂ ਨੂੰ ਜ਼ਰੂਰ ਪਾਕਿਸਤਾਨ ਲੈ ਕੇ ਉਹਨਾਂ ਨੂੰ ਦਿਖਾਇਆ ਕਰੋ। ਪਾਕਿਸਤਾਨ ਦੇ ਵਿੱਚ ਤੁਹਾਡੀ ਸਾਰੀ ਸਿੱਖਾਂ ਦੀ ਹਿਸਟਰੀ ਹੈ।
ਤੁਸੀਂ ਜਦੋਂ ਉਹਨਾਂ ਲੋਕਾਂ ਕੋਲੋਂ ਪੁੱਛੋ ਜਿਹੜੇ ਪਾਕਿਸਤਾਨ ਸਿੱਖ ਆਉਂਦੇ ਨੇ, ਤੁਸੀਂ ਦੇਖੋ ਕਿ ਇੰਨਾ ਪਿਆਰ ਦੇਖਦੇ ਨੇ। ਜਦੋਂ ਵੀ ਸਿੱਖ ਪਗੜੀ ਦੇ ਵਿੱਚ ਆਉਂਦੇ ਨੇ ਤੇ ਲੋਕ ਕਹਿ ਰਹੇ ਹੁੰਦੇ, "ਸਰਦਾਰ ਸਾਹਿਬ, ਆਪ ਇਧਰ ਆਏ, ਹਮਾਰੇ ਸਾਥ ਤਸਵੀਰ ਬਣਾਏ, ਸਰਦਾਰ ਸਾਹਿਬ ਇਧਰ ਆਏ, ਸਰਦਾਰ ਸਾਹਿਬ" ਲੈ ਕੇ ਨਾਮ ਪੁਕਾਰਦੇ ਨੇ ਔਰ ਬੜੀ ਖੁਸ਼ੀ ਹੁੰਦੀ ਹੈ। ਤੁਸੀਂ ਯਕੀਨ ਕਰੋ ਕਿ ਲੋਕ ਜਦੋਂ ਸਰਦਾਰ ਹੋਟਲ ਦੇ ਵਿੱਚ ਫਿਰ ਰਹੇ ਹੁੰਦੇ ਨੇ, ਲੋਕੀ ਪੈਸੇ ਨਹੀਂ ਲੈਂਦੇ, ਕੋਈ ਪਿੱਛੋਂ ਪੈਸੇ ਦੇ ਕੇ ਚਲਾ ਜਾਂਦਾ, ਜੀ ਇਹਨਾਂ ਦਾ ਪੈਸੇ ਮੈਂ ਦਿਆਂਗਾ ਜੀ ਹੋਟਲ ਦੇ। ਤੇ ਪਾਕਿਸਤਾਨ ਦੀ ਦੇ ਵਿੱਚ ਤੁਹਾਡੀ ਬੜੀ ਰਿਸਪੈਕਟ ਹੈ ਔਰ ਐਸੀ ਕੋਈ ਗੱਲ ਨਹੀਂ। ਤੁਹਾਨੂੰ ਮੀਡੀਆ ਡਰਾਉਂਦਾ ਹੈ ਕਿ ਜੀ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤੇ ਤੁਹਾਨੂੰ ਕਿਸੇ ਮੁਲਕ ਦਾ ਨਹੀਂ ਮਿਲਣਾ, ਐਸੀ ਕੋਈ ਗੱਲ ਨਹੀਂ ਹੈ। ਤੁਹਾਨੂੰ ਸਭ ਨੂੰ ਮੈਂ ਇਹ ਜ਼ਰੂਰ ਕਹਾਂਗਾ ਕਿ ਤੁਸੀਂ ਆਪਣੀ ਯੰਗ ਜਨਰੇਸ਼ਨ, ਬੱਚਿਆਂ ਨੂੰ ਜ਼ਰੂਰ ਪਾਕਿਸਤਾਨ ਲੈ ਕੇ ਆਇਆ ਕਰੋ ਤਾਂ ਕਿ ਉਹਨਾਂ ਨੂੰ ਇਤਿਹਾਸ ਦੇ ਬਾਰੇ 'ਚ ਪਤਾ ਹੋਵੇ। ਹੁਣੇ ਮੈਨੂੰ ਪਤਾ ਲੱਗਾ, ਮੈਂ ਪਰਸੋਂ ਮਿਲਿਆ ਜੀ, ਮੈਨੂੰ ਡਾਕਟਰ ਜੋਸ਼ਨ ਸਾਹਿਬ ਨੇ ਦੱਸਿਆ ਜੀ ਇੱਕ ਸੌ ਤੀਹ ਲੋਕਾਂ ਦਾ ਜੱਥਾ ਜਿਹੜਾ ਹੈ ਨਿਊਯਾਰਕ ਤੋਂ ਰੈਡੀ ਹੋ ਰਿਹਾ, ਤੇ ਮੈਨੂੰ ਬੜੀ ਖੁਸ਼ੀ ਹੋਈ ਹੈ। ਉਹਨਾਂ ਨੇ ਜੀ ਗੁਰਪੁਰਬ ਤੇ ਆ ਰਹੇ ਨੇ। ਮੈਂ ਤੁਹਾਨੂੰ ਸਭ ਨੂੰ ਕਹਾਂਗਾ ਕਿ ਤੁਸੀਂ ਵੀ ਜ਼ਰੂਰ ਇੱਥੋਂ ਨਿਊ ਜਰਸੀ ਤੋਂ ਵੀ ਆਇਆ ਕਰੋ, ਸਾਡੇ ਗਰੁੱਪਸ ਬਣਾਓ ਤੇ ਬੜੀ ਮੈਨੂੰ ਖੁਸ਼ੀ ਹੋਏਗੀ ਇਸ ਚੀਜ਼ ਦੇ ਬਾਰੇ 'ਚ। ਔਰ ਜਿੱਥੇ ਤੱਕ ਤਾਲੁਕ ਹੈ ਨਨਕਾਣਾ ਸਾਹਿਬ ਦੀ, ਪੰਜਾ ਸਾਹਿਬ ਦੀ ਔਰ ਤੁਹਾਡੇ ਸਾਰੇ ਦਰਸ਼ਨ, ਉਹ ਕਹਿੰਦੇ ਸੀ ਨਾ ਕਿ ਤੁਸੀਂ ਹਰ ਅਰਦਾਸ ਦੇ ਵਿੱਚ ਕਹਿੰਦੇ ਸੀ ਜਿਹੜੇ ਗੁਰਦੁਆਰੇ ਰਹਿ ਗਏ ਨੇ ਕਿ ਉਹਦੀ ਖੁੱਲ੍ਹਾ ਅਰਦਾਸ ਹੋਵੇ। ਹੁਣ ਤੇ ਤੁਹਾਡੇ ਲੋਕਾਂ ਵਾਸਤੇ ਖੁੱਲ੍ਹੀ ਅਰਦਾਸ ਉਹ ਮੰਨੀ ਗਈ ਹੈ ਕਿ ਤੁਸੀਂ ਬਾਹਰ, ਤੁਹਾਡੇ ਕੋਲ ਪਾਸਪੋਰਟ ਹੈ, ਤੁਸੀਂ ਜਦੋਂ ਮਰਜ਼ੀ ਆਓ, ਤੁਹਾਨੂੰ ਤੇ ਮਸਲਾ ਹੀ ਕੋਈ ਨਹੀਂ ਹੈ ਜੀ, ਜਿੰਨੀ ਵਾਰੀ ਮਰਜ਼ੀ ਆਓ ਤੁਸੀਂ। ਔਰ ਸਾਡੇ ਕੋਲ ਐਸੇ ਐਸੇ ਲੋਕ ਨੇ ਜਿਹੜੇ ਜੀ ਇੰਡੀਆ ਦੇ ਨਾਲ ਉਹਨਾਂ ਨੇ ਹਰ ਸਾਲ ਪਾਕਿਸਤਾਨ ਦਾ ਇੱਕ ਟ੍ਰਿਪ ਰੱਖਿਆ ਹੁੰਦਾ। ਤੇ ਮੈਂ ਤੁਹਾਨੂੰ ਸਭ ਨੂੰ ਕਹਾਂਗਾ, ਆਪਣੀ ਭੈਣਾਂ ਨੂੰ, ਮਾਵਾਂ ਨੂੰ, ਸਰਦਾਰ ਸਾਹਿਬਾਨ ਨੂੰ ਕਿ ਜ਼ਰੂਰ ਤੁਸੀਂ ਪਾਕਿਸਤਾਨ ਤਸ਼ਰੀਫ ਲੈ ਕੇ ਆਓ। ਪਾਕਿਸਤਾਨ ਤੁਹਾਡਾ ਆਪਣਾ ਗੁਰੂਆਂ ਦਾ ਸ਼ਹਿਰ ਹੈ, ਗੁਰੂਆਂ ਦਾ ਕੰਟਰੀ ਹੈ ਤੁਹਾਡੀ, ਤੇ ਜ਼ਰੂਰ ਆਓ। ਔਰ ਸੈਕੰਡਲੀ ਬਾਕੀ ਮੈਂ ਇਹਨਾਂ ਦਾ ਆਪਣਾ ਬਿੰਦਰ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ, ਬਿੰਦਰ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਬੜੇ ਸ਼ਾਰਟ ਨੋਟਿਸ ਤੇ ਬੁਲਾਇਆ ਕਿ ਪਿਛਲੇ ਹਫਤੇ ਤੋਂ ਇਸੀ ਕੰਟੈਕਟ 'ਚ ਸੀ ਤੇ ਇਹਨਾਂ ਨੇ ਮੈਨੂੰ ਦਾਵਤ ਦਿੱਤੀ ਕਿ ਜ਼ਰੂਰ ਤੁਸੀਂ ਗੁਰਦੁਆਰੇ 'ਚ ਆਓ। ਤੇ ਤੁਹਾਡੇ ਸਭ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।